ਔਰ ਵੱਡੀਆਂ ਸੇਵਾਵਾਂ ਲਗਾਤਾਰ ਚੱਲ ਰਹੀਆਂ ਨੇ। ਦੂਸਰੇ ਬੰਨੇ ਜੇਕਰ ਗੱਲ ਕਰਦੇ ਹਾਂ, ਤੇਲ ਦੀ ਸੇਵਾ ਵੀ ਨਾਲ ਚੱਲ ਰਹੀ ਹੈ, ਤਾਂ ਪਿਛਲੇ ਬੰਨੇ ਇੱਥੋਂ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀਆਂ ਪਰਚੀਆਂ ਵੰਡੀਆਂ ਜਾ ਰਹੀਆਂ, ਪਰਚੀਆਂ ਤੋਂ ਬਾਅਦ ਜਿਹੜੀ ਇਹ ਖਾਦ ਵੰਡੀ ਜਾ ਰਹੀ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। UNITED SIKHS ਵੱਲੋਂ ਜਿਹੜਾ ਖਾਦ ਅਤੇ ਕਣਕ ਬੀਜ ਦੀ ਸੇਵਾ ਵੱਲੋਂ UNITED SIKHS ਵੱਲੋਂ ਅੱਜ ਲਗਾਤਾਰ ਕੀਤੀਆਂ ਜਾ ਰਹੀਆਂ। ਅੱਗੇ ਵੀ ਜਿਹੜਾ ਬਹੁਤ ਸਾਰੇ ਟਰੈਕਟਰ ਨੇ, ਉਹ ਟਰੈਕਟਰਾਂ ਦੇ ਨਾਲ ਜਿਹੜਾ ਕਣਕ ਬੀਜੀ ਜਾ ਰਹੀ ਹੈ, ਪੈਲੀਆਂ ਤਿਆਰ ਕਰਕੇ ਕਣਕ ਬੀਜਣ ਦੀ ਤਿਆਰੀ ਕੀਤੀ ਜਾ ਰਹੀ ਹੈ।
ਨਾਲ ਹੀ ਟਰੈਕਟਰਾਂ ਦੇ ਵਿੱਚ ਡੀਜ਼ਲ ਪਾਇਆ ਜਾ ਰਿਹਾ ਹੈ ਤੇ ਬੀਜ ਦੀ ਸੇਵਾ ਕੋਈ ਅਸੀਂ 8-10 ਦਿਨ ਪਹਿਲਾਂ ਕਰ ਗਏ ਸੀ ਤੇ DAP ਦੀ ਸ਼ਾਰਟੇਜ ਹੋਣ ਕਰਕੇ ਤੇ ਜਿਹੜੀ DAP ਬਿਲਕੁਲ ਬਿਜਾਈ ਦੇ ਟਾਈਮ ਦੇ ਉੱਪਰ ਅਸੀਂ ਲੈ ਕੇ ਆਏ ਹਾਂ ਇਸ ਪਿੰਡ ਦੇ ਵਿੱਚ, ਸਾਰੇ ਨਗਰ ਦੇ ਵਿੱਚ। ਇਸੇ ਤਰ੍ਹਾਂ ਹੀ ਸਾਡੇ ਕੋਲੇ 11 ਪਿੰਡਾਂ ਦੇ ਵਿੱਚ ਸੇਵਾ ਹੈ। ਅੱਜ ਅਸੀਂ ਸ਼ੁਰੂਆਤ ਕੀਤੀ ਹੈ ਪਿੰਡ ਧੀਰਾ ਘਾਰਾ ਦੇ ਵਿੱਚ ਤੇ ਇਦਾਂ ਕਰਕੇ ਅਸੀਂ ਦੋ ਦੋ ਜਿਹੜੇ ਦੋ ਦੋ ਤਿੰਨ ਤਿੰਨ ਜਿਹੜੇ ਪਿੰਡ ਨੇ, ਉਹ ਅਸੀਂ ਰੋਜ਼ ਜਿਹੜੇ ਖਾਦ ਦੇ ਉਹ ਸੇਵਾ ਕਰਾਂਗੇ।
ਜਿਹੜੀ ਚਿਹਰੇ ਦੀ ਰਵਾਨਗੀ ਆ, ਉਹ ਦੱਸਦੀ ਪਈ ਏ ਵੀ ਤੁਹਾਡੀ ਅੱਜ ਮਨੋਕਾਮਨਾ ਪੂਰੀ ਹੋ ਗਈ ਆ, ਕਿਉਂਕਿ DAP ਖਾਦ ਪੈਸੇ ਲੈ ਕੇ ਵੀ ਲੋਕਾਂ ਨੂੰ ਮਿਲ ਨਹੀਂ ਰਹੀ। ਤੇ ਅੱਜ ਜਿਹੜੀ ਸੰਸਥਾ ਦੇ ਵੱਲੋਂ ਆਣ ਕੇ ਘਰ ਘਰ, ਘਰ ਪਹੁੰਚਾਈ ਆਣ ਕੇ, ਪਿੱਛੇ ਨਹੀਂ ਦਿੱਤੀ, ਕਿਸੇ ਨੂੰ ਚੈੱਕ ਨਹੀਂ ਦਿੱਤਾ, ਖਾਦ ਆਣ ਕੇ ਦਿੱਤੀ ਆ। ਆਹ ਟਰੈਕਟਰ ਲਿਆਂਦੇ ਨਾਲ ਪੈਲੀਆਂ ਵਾਹੀ ਜਾਂਦੇ ਆ, ਡਰਿੱਲ ਲਿਆਂਦੀ ਹੋਈ ਆ ਇੱਥੇ ਜਿਹੜੀ ਉਹ ਬੜੇ ਵੱਡੇ ਪੱਧਰ ਤੇ ਕਣਕ ਬੀਜ ਕੇ ਦੇਣ ਦੀ। ਪਹਿਲਾਂ ਤੁਹਾਨੂੰ ਪਤਾ ਵੀ ਅੱਜ ਤੋਂ 10-11 ਦਿਨ ਪਹਿਲਾਂ ਲੈ ਕੇ ਕਰਾਹੇ ਮਾਰੇ ਜਾਣੇ ਬੜੇ ਪੱਧਰ ਤੇ, ਵੱਡੇ ਪੱਧਰ ਤੇ ਲੇਜ਼ਰ ਕਰਾਹਾ ਮਾਰਿਆ। ਹੁਣ ਜਿਹਨਾਂ ਦੇ ਰਹਿੰਦੇ ਉਹ ਵੀ ਲੇਜ਼ਰ ਕਰਾਹੇ ਮਾਰੇ ਜਾਣਗੇ। ਬਾਕੀ ਨਾਲ ਚਾਰ ਚੁਫੇਰੇ ਅੱਜ ਛੇ ਟਰੈਕਟਰ ਲੱਗੇ ਹੋਏ ਨੇ ਤੇ ਉਹਦੇ 'ਚ ਹੁਣ ਆਹ ਡੀਜ਼ਲ ਵੀ ਪੈ ਰਿਹਾ ਟਰੈਕਟਰਾਂ 'ਚ ਜਿਹੜੇ ਲੱਗੇ ਸਵੇਰ ਦੇ। ਤੇ ਮੈਂ ਯੂਨਾਈਟਿਡ ਸਿੱਖ ਦਾ ਧੰਨਵਾਦ, ਉਹਨਾਂ ਨਾਲੋਂ ਜ਼ਿਆਦਾ ਧੰਨਵਾਦ ਉਹਨਾਂ ਜਿਹੜਾ ਵੀਰਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਇੰਨੇ ਜੋਗਾ ਕਰ ਦਿੱਤਾ।
UNITED SIKHS ਦਾ ਧੰਨਵਾਦ ਕਰਨਾ ਚਾਹੋਗੇ? ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੀ ਕਵਰੇਜ ਤੁਹਾਨੂੰ ਅਸੀਂ ਦੇ ਰਹੇ ਹਾਂ ਪਿੰਡ ਧੀਰਾ ਘਾਰਾ। ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੀ ਸੰਗਤ ਹੈ ਲਾਈਨਾਂ ਦੇ ਵਿੱਚ ਲੱਗੀ ਹੋਈ, ਪਿੱਛੇ ਜਿਹੜੀ ਡਾਈ ਖਾਦ ਵੰਡੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜੇ ਬਾਈ ਹੋਣਾਂ ਦੇ ਹੱਥ ਦੇ ਵਿੱਚ ਜਿਹੜਾ ਯੂਨਾਈਟਿਡ ਸਿੱਖ ਦੇ ਆ, ਜਿਹੜੇ ਆਪਣੇ ਦਿੱਤੇ ਹੋਏ ਇਹਨਾਂ ਨੂੰ ਆਪਣਾ ਟੋਕਨ ਦਿੱਤੇ ਆ, ਟੋਕਨਾਂ ਤੋਂ ਬਾਅਦ ਜਿਹੜਾ ਖਾਦ ਦਿੱਤੀ ਜਾਣੀ। ਬੜੇ ਵਧੀਆ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ UNITED SIKHS ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ। ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹਾਂ ਪਿੰਡ ਧੀਰਾ ਘਾਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ UNITED SIKHS ਵੱਲੋਂ ਵੱਡੀਆਂ ਸੇਵਾਵਾਂ ਚੱਲ ਰਹੀਆਂ ਹੈਗੀਆਂ। ਇੱਥੇ ਅੱਜ ਪਿਛਲੇ ਦਿਨਾਂ 'ਚ ਬੀਜ ਵੰਡਿਆ ਗਿਆ, ਅੱਜ ਜਿਹੜੀ ਖਾਦ ਦੀ ਸੇਵਾ ਕੀਤੀ ਜਾ ਰਹੀ। ਤੁਸੀਂ ਪਿੱਛੇ ਤਸਵੀਰਾਂ ਦੇਖ ਸਕਦੇ ਜੀ ਔਰ ਵੱਡੀਆਂ ਸੇਵਾਵਾਂ ਲਗਾਤਾਰ ਚੱਲ ਰਹੀਆਂ ਨੇ। ਦੂਸਰੇ ਬੰਨੇ ਜੇਕਰ ਗੱਲ ਕਰਦੇ ਹਾਂ, ਤੇਲ ਦੀ ਸੇਵਾ ਵੀ ਨਾਲ ਚੱਲ ਰਹੀ ਹੈ, ਤਾਂ ਪਿਛਲੇ ਬੰਨੇ ਇੱਥੋਂ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀਆਂ ਪਰਚੀਆਂ ਵੰਡੀਆਂ ਜਾ ਰਹੀਆਂ, ਪਰਚੀਆਂ ਤੋਂ ਬਾਅਦ ਜਿਹੜੀ ਇਹ ਖਾਦ ਵੰਡੀ ਜਾ ਰਹੀ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। UNITED SIKHS ਵੱਲੋਂ ਜਿਹੜਾ ਖਾਦ ਅਤੇ ਕਣਕ ਬੀਜ ਦੀ ਸੇਵਾ ਵੱਲੋਂ UNITED SIKHS ਵੱਲੋਂ ਅੱਜ ਲਗਾਤਾਰ ਕੀਤੀਆਂ ਜਾ ਰਹੀਆਂ। ਅੱਗੇ ਵੀ ਜਿਹੜਾ ਬਹੁਤ ਸਾਰੇ ਟਰੈਕਟਰ ਨੇ, ਉਹ ਟਰੈਕਟਰਾਂ ਦੇ ਨਾਲ ਜਿਹੜਾ ਕਣਕ ਬੀਜੀ ਜਾ ਰਹੀ ਹੈ, ਪੈਲੀਆਂ ਤਿਆਰ ਕਰਕੇ ਕਣਕ ਬੀਜਣ ਦੀ ਤਿਆਰੀ ਕੀਤੀ ਜਾ ਰਹੀ ਹੈ। ਭਾਈ ਜਗਮੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੂਨਾਈਟਿਡ ਸਿੱਖ ਦੀ ਟੀਮ ਵੱਲੋਂ ਪਿੰਡ ਧੀਰਾ ਘਾਰਾ ਦੇ ਵਿੱਚ ਜਿੱਦਾਂ ਪਹਿਲਾਂ ਸੇਵਾਵਾਂ ਚੱਲ ਰਹੀਆਂ ਸੀ, ਵੋਟਾਂ ਤੋਂ ਲੈ ਕੇ, ਰਾਸ਼ਨ ਤੋਂ ਲੈ ਕੇ, ਫੀਡ ਤੋਂ ਲੈ ਕੇ, ਘਰਾਂ ਦੇ ਵਿੱਚ ਕੰਸਟਰਕਸ਼ਨ ਦਾ ਕੰਮ, ਜਿਹੜੇ ਮਕਾਨ ਡਿੱਗ ਪਏ ਸੀ ਉਹਨਾਂ ਦੇ ਵਿੱਚ ਸੇਵਾਵਾਂ ਚੱਲ ਰਹੀਆਂ ਨੇ। ਉਸ ਤੋਂ ਬਾਅਦ 'ਚ ਅਸੀਂ ਜ਼ਮੀਨਾਂ ਪੱਧਰ ਕਰਨ ਦੀ ਸੇਵਾ ਬੜੇ ਵੱਡੇ ਪੱਧਰ ਤੇ ਸ਼ੁਰੂ ਕੀਤੀ, ਜੋ ਅੱਜ ਵੀ ਚੱਲ ਰਹੀ ਹੈ। ਜ਼ਮੀਨਾਂ ਵਾਹੁਣ ਦੀ ਸੇਵਾ ਜੋ ਅੱਜ ਵੀ ਇੱਥੇ ਜਿਹੜੇ ਸਾਡੇ ਪੰਜ ਛੇ ਟਰੈਕਟਰ ਪੈਲੀ ਵਾਹੁਣ ਵਾਸਤੇ ਲੱਗੇ ਹੋਏ ਨੇ, ਉਸ ਤੋਂ ਨਾਲ ਹੀ ਟਰੈਕਟਰਾਂ ਦੇ ਵਿੱਚ ਡੀਜ਼ਲ ਪਾਇਆ ਜਾ ਰਿਹਾ ਹੈ ਤੇ ਬੀਜ ਦੀ ਸੇਵਾ ਕੋਈ ਅਸੀਂ 8-10 ਦਿਨ ਪਹਿਲਾਂ ਕਰ ਗਏ ਸੀ ਤੇ ਡੀਏਪੀ ਦੀ ਸ਼ਾਰਟੇਜ ਹੋਣ ਕਰਕੇ ਤੇ ਜਿਹੜੀ ਡੀਏਪੀ ਬਿਲਕੁਲ ਬਿਜਾਈ ਦੇ ਟਾਈਮ ਦੇ ਉੱਪਰ ਅਸੀਂ ਲੈ ਕੇ ਆਏ ਹਾਂ ਇਸ ਪਿੰਡ ਦੇ ਵਿੱਚ, ਸਾਰੇ ਨਗਰ ਦੇ ਵਿੱਚ। ਇਸੇ ਤਰ੍ਹਾਂ ਹੀ ਸਾਡੇ ਕੋਲੇ 11 ਪਿੰਡਾਂ ਦੇ ਵਿੱਚ ਸੇਵਾ ਹੈ। ਅੱਜ ਅਸੀਂ ਸ਼ੁਰੂਆਤ ਕੀਤੀ ਹੈ ਪਿੰਡ ਧੀਰਾ ਘਾਰਾ ਦੇ ਵਿੱਚ ਤੇ ਇਦਾਂ ਕਰਕੇ ਅਸੀਂ ਦੋ ਦੋ ਜਿਹੜੇ ਦੋ ਦੋ ਤਿੰਨ ਤਿੰਨ ਜਿਹੜੇ ਪਿੰਡ ਨੇ, ਉਹ ਅਸੀਂ ਰੋਜ਼ ਜਿਹੜੇ ਖਾਦ ਦੇ ਉਹ ਸੇਵਾ ਕਰਾਂਗੇ, ਤਾਂ ਜੋ ਜਿਹੜੇ ਹੜ੍ਹ ਪੀੜਤ ਜ਼ਿਮੀਂਦਾਰ ਨੇ ਉਹਨਾਂ ਨੂੰ ਸੁਖਾਲਾ ਕੀਤਾ ਜਾਵੇ, ਉਹਨਾਂ ਦੀਆਂ ਫਸਲਾਂ ਬੀਜੀਆਂ ਜਾਣ ਤੇ ਨਾਲ ਦੀ ਨਾਲ ਹੀ ਅਸੀਂ ਫਸਲਾਂ ਜਿਹੜੇ ਛੋਟੇ ਜ਼ਿਮੀਂਦਾਰ ਨੇ ਉਹਨਾਂ ਦੀ ਫਸਲਾਂ ਬੀਜਣ ਦੇ ਵਿੱਚ ਮਦਦ ਵੀ ਕਰਾਂਗੇ। ਇੱਕ ਇਸੇ ਅਸੀਂ ਪਿੰਡ ਨੂੰ ਇੱਕ ਡਰਿੱਲ ਦੇ ਕੇ ਚੱਲੇ ਹਾਂ ਕਣਕ ਬੀਜਣ ਵਾਲੀ, ਨਾਲ ਟਰੈਕਟਰ ਦੇ ਕੇ ਚੱਲੇ ਹਾਂ ਤੇ ਰੋਜ਼ ਸਾਡੇ ਜਿਹੜੇ ਵਲੰਟੀਅਰ ਨੇ ਉਹ ਇੱਥੇ ਆਇਆ ਕਰਨਗੇ ਤੇ ਇੱਥੇ ਜਿਹੜੀ ਆ ਕਣਕ ਦੇ ਸੇਵਾਵਾਂ ਦੇ ਵਿੱਚ ਹਿੱਸਾ ਪਾਉਣਗੇ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ।
ਸਰਦਾਰ ਭੁਪਿੰਦਰ ਸਿੰਘ ਜੀ, ਅੱਜ ਜਿਹੜੀ UNITED SIKHS ਵੱਲੋਂ ਸੇਵਾ ਚੱਲ ਰਹੀ ਹੈਗੀ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਕਹਿਣ ਦੀ ਕੋਈ ਗੱਲ ਨਹੀਂ, ਇਹਨਾਂ ਨੂੰ ਪੁੱਛ ਕੇ ਵੇਖੋ, ਜਿਹੜੇ ਜ਼ਿਮੀਂਦਾਰ ਜਿਨ੍ਹਾਂ ਨੂੰ ਖਾਦ ਮਿਲ ਰਹੀ, ਉਹਨਾਂ ਦੇ ਅੱਜ ਜਿਹੜੇ ਚਿਹਰੇ ਦੀ ਰਵਾਨਗੀ ਆ, ਉਹ ਦੱਸਦੀ ਪਈ ਏ ਵੀ ਤੁਹਾਡੀ ਅੱਜ ਮਨੋਕਾਮਨਾ ਪੂਰੀ ਹੋ ਗਈ ਆ, ਕਿਉਂਕਿ ਡੀਏਪੀ ਖਾਦ ਪੈਸੇ ਲੈ ਕੇ ਵੀ ਲੋਕਾਂ ਨੂੰ ਮਿਲ ਨਹੀਂ ਰਹੀ। ਤੇ ਅੱਜ ਜਿਹੜੀ ਸੰਸਥਾ ਦੇ ਵੱਲੋਂ ਆਣ ਕੇ ਘਰ ਘਰ, ਘਰ ਪਹੁੰਚਾਈ ਆਣ ਕੇ, ਪਿੱਛੇ ਨਹੀਂ ਦਿੱਤੀ, ਕਿਸੇ ਨੂੰ ਚੈੱਕ ਨਹੀਂ ਦਿੱਤਾ, ਖਾਦ ਆਣ ਕੇ ਦਿੱਤੀ ਆ। ਆਹ ਟਰੈਕਟਰ ਲਿਆਂਦੇ ਨਾਲ ਪੈਲੀਆਂ ਵਾਹੀ ਜਾਂਦੇ ਆ, ਡਰਿੱਲ ਲਿਆਂਦੀ ਹੋਈ ਆ ਇੱਥੇ ਜਿਹੜੀ ਉਹ ਬੜੇ ਵੱਡੇ ਪੱਧਰ ਤੇ ਕਣਕ ਬੀਜ ਕੇ ਦੇਣ ਦੀ। ਪਹਿਲਾਂ ਤੁਹਾਨੂੰ ਪਤਾ ਵੀ ਅੱਜ ਤੋਂ 10-11 ਦਿਨ ਪਹਿਲਾਂ ਲੈ ਕੇ ਕਰਾਹੇ ਮਾਰੇ ਜਾਣੇ ਬੜੇ ਪੱਧਰ ਤੇ, ਵੱਡੇ ਪੱਧਰ ਤੇ ਲੇਜ਼ਰ ਕਰਾਹਾ ਮਾਰਿਆ। ਹੁਣ ਜਿਹਨਾਂ ਤੇ ਰਹਿੰਦੇ ਉਹ ਵੀ ਲੇਜ਼ਰ ਕਰਾਹੇ ਮਾਰੇ ਜਾਣਗੇ। ਬਾਕੀ ਨਾਲ ਚਾਰ ਚੁਫੇਰੇ ਅੱਜ ਛੇ ਟਰੈਕਟਰ ਲੱਗੇ ਹੋਏ ਨੇ ਤੇ ਉਹਦੇ 'ਚ ਹੁਣ ਆਹ ਡੀਜ਼ਲ ਵੀ ਪੈ ਰਿਹਾ ਟਰੈਕਟਰਾਂ 'ਚ ਜਿਹੜੇ ਲੱਗੇ ਸਵੇਰ ਦੇ। ਤੇ ਮੈਂ ਯੂਨਾਈਟਿਡ ਸਿੱਖ ਦਾ ਧੰਨਵਾਦ, ਉਹਨਾਂ ਨਾਲੋਂ ਜ਼ਿਆਦਾ ਧੰਨਵਾਦ ਉਹਨਾਂ ਜਿਹੜਾ ਵੀਰਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਇੰਨੇ ਜੋਗਾ ਕਰ ਦਿੱਤਾ।
UNITED SIKHS ਦਾ ਧੰਨਵਾਦ ਕਰਨਾ ਚਾਹੋਗੇ? ਕਰ ਦਿੱਤਾ, ਬਿਲਕੁਲ।
ਇਹ ਅੱਜ ਲੋਕਾਂ ਦੀ ਬਾਂਹ ਫੜੀ ਆ, ਲੋਕਾਂ ਦੀ ਰਵਾਨਗੀ ਆ ਚਿਹਰੇ ਤੇ। ਇਹਨਾਂ ਨੂੰ ਇਉਂ ਲੱਗਦਾ ਸੀ ਜਿਵੇਂ ਸਾਨੂੰ ਕਦੇ ਕੋਈ ਲਾਰਿਆਂ ਦੇ ਵਿੱਚ ਰੱਖੂਗਾ। ਬਾਕੀ ਘਰ ਬਣਦੇ ਪਏ ਨੇ, ਉਹ ਵੀ ਬੜੇ ਵੱਡੇ ਪੱਧਰ ਦੇ ਉੱਤੇ ਸੇਵਾ ਜਿਹੜੀ ਚੱਲਦੀ ਪਈ ਆ। ਜਿਹੜੀ ਕੋਈ ਰਹਿੰਦੀ ਹੋਊਗੀ ਕਸਰ, ਉਹ ਵੀ ਕੱਢਾਂਗੇ, ਕੱਢ ਕੇ ਜਾਵਾਂਗੇ। ਬੱਚਿਆਂ ਦੇ ਜਿਹੜੇ ਕੋਈ ਘਰੇਲੂ ਸਕੂਲਾਂ ਦਾ ਕੋਈ ਡਿਮਾਂਡ ਹੈ, ਉਹਨਾਂ ਤੱਕ ਵੀ ਕੋਸ਼ਿਸ਼ ਕਰਾਂਗੇ ਕਿ ਨਿਭ ਸਕੀਏ। ਕਿਸੇ ਦੇ ਹੋਰ ਕੋਈ ਬੱਚਿਆਂ ਦੇ, ਜਿਨ੍ਹਾਂ ਦੇ ਕੋਈ ਪਰਿਵਾਰ ਦੇ ਕਿਸੇ ਦੇ ਵਿਆਹ ਗੁੱਡੀਆਂ ਦੇ ਕਰਨ ਵਾਲੇ, ਉਹ ਵੀ ਜੇ ਸਾਡੇ ਨਾਲ ਸੰਪਰਕ ਕਰਨ ਜੇ ਕਰਨੇ, ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦੇ ਆਨੰਦ ਕਾਰਜ ਕਰਾਂਗੇ। ਗੁਰਦੁਆਰਾ ਸਾਹਿਬ 'ਚ ਜਿਹੋ ਜਿਹੀ ਮਠਿਆਈ ਕਹਿਣਗੇ, ਉਹੋ ਜਿਹੀ ਅਸੀਂ ਉਹਨਾਂ ਨੂੰ ਮੁਹੱਈਆ ਕਰਵਾ ਦਿਆਂਗੇ। ਹਰੇਕ ਲੜਕੀ ਨੂੰ ਪੰਜ ਸੂਟ ਬਹੁਤ ਵਧੀਆ, ਤੇ ਬਾਕੀ ਹੁਣ ਕਈ ਵੀਰ ਇਤਰਾਜ਼ ਵੀ ਕਰਨਗੇ, ਬਾਕੀ ਅਸੀਂ ਪਾਰਲਰ ਤੋਂ ਤਿਆਰ ਵੀ ਕਰਵਾ ਕੇ ਦਿਆਂਗੇ। ਸਾਡੇ ਨਾਲ ਸੰਪਰਕ ਕਰਨ ਜਿਨ੍ਹਾਂ ਬੱਚੀਆਂ ਦੇ ਕੋਈ ਵਿਆਹ ਕਰਨੇ ਆ, ਅਸੀਂ ਧਾਰਮਿਕ ਰੀਤਾਂ ਦੇ ਨਾਲ, ਧਾਰਮਿਕ ਰਹੁ ਰੀਤਾਂ ਦੇ ਨਾਲ ਉਹਨਾਂ ਦੇ ਵਿਆਹ ਕਰਾਂਗੇ ਅਸੀਂ। ਉਹ ਸਾਡੀਆਂ ਧੀਆਂ ਨੇ, ਅਸੀਂ ਉਹਨਾਂ ਦਾ ਜਿੱਥੋਂ ਤੱਕ ਪਹੁੰਚ ਸਕੇ ਜਿੱਥੋਂ ਤੱਕ ਸੰਗਤ ਨੇ ਸਹਿਯੋਗ ਦਿੱਤਾ, ਉੱਥੋਂ ਤੱਕ ਜਾਵਾਂਗੇ। ਉਹ ਅਸੀਂ ਆਪਦੇ ਵੱਲੋਂ ਵੀ ਕਰਾਂਗੇ।
ਠੀਕ ਹੈ।
ਉਹ ਨਿੱਜੀ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਸੋ ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਗੁਰਜੰਟ ਸਿੰਘ ਜੀ।
UNITED SIKHS ਵੱਲੋਂ ਜਿਹੜੀ ਸੇਵਾ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਬਾਈ ਜੀ?
ਅਸੀਂ ਉਹਨਾਂ ਬਾਰੇ ਕਹਿਣਾ ਚਾਹੁੰਦੇ ਹਾਂ ਕਿ UNITED ਸਿੱਖ ਵੱਲੋਂ ਬਹੁਤ ਸੇਵਾ ਚੱਲ ਰਹੀ ਹੈ। ਸਾਡੇ ਪਿੰਡ ਗਰੀਬਾਂ ਦੇ ਮਕਾਨ ਪੈ ਰਹੇ ਨੇ, ਸਾਡੇ ਜ਼ਿਮੀਂਦਾਰਾਂ ਨੂੰ ਇਹ ਹੁਣ ਖਾਦ ਵੰਡੀ ਜਾ ਰਹੀ ਆ, ਨਾਲ ਉਹਨਾਂ ਦੀਆਂ ਪੈਲੀਆਂ ਵਾਹ ਕੇ ਦਿੱਤੀਆਂ ਜਾ ਰਹੀਆਂ।
ਠੀਕ ਹੈ ਜੀ।
ਬਹੁਤ ਸੋਹਣੀ ਸੇਵਾ ਕਰ ਰਹੇ ਜੀ UNITED ਸਿੱਖ ਵਾਲੇ।
ਠੀਕ ਹੈ ਜੀ। ਧੰਨਵਾਦ ਕਰਨਾ ਚਾਹੋਗੇ ਸੰਸਥਾ ਦਾ ਜੀ?
ਬਹੁਤ ਬਹੁਤ ਧੰਨਵਾਦ ਹੈ ਜੀ, ਅਸੀਂ ਦਿਲੋਂ ਧੰਨਵਾਦੀ ਇਹਨਾਂ ਸੰਸਥਾ ਦਾ, ਬਹੁਤ ਬਹੁਤ ਧੰਨਵਾਦ ਕਰਦੇ।
ਠੀਕ ਹੈ ਜੀ। ਕਿਸ ਤਰ੍ਹਾਂ ਦੀਆਂ ਸੇਵਾਵਾਂ ਚੱਲ ਰਹੀਆਂ, ਜਿਵੇਂ ਅੱਜ ਖਾਦ ਦਿੱਤੀ ਜਾ ਰਹੀ, ਪਹਿਲਾਂ ਬੀਜ ਦਿੱਤਾ ਗਿਆ, ਨਾਲ ਜ਼ਮੀਨਾਂ ਵਾਹੀਆਂ ਜਾ ਰਹੀਆਂ ਜੀ?
ਹਾਂਜੀ, ਸੇਵਾਵਾਂ ਚੱਲ ਰਹੀਆਂ। ਪਹਿਲਾਂ ਇਹਨਾਂ ਮਕਾਨਾਂ ਤੋਂ ਕੰਮ ਸ਼ੁਰੂ ਕੀਤਾ, ਹੁਣ ਸਾਡੇ ਪਿੰਡ 10-12 ਮਕਾਨ ਪੈ ਰਹੇ ਆ। ਹਾਂਜੀ। ਫਿਰ ਇਹਨਾਂ ਨੇ ਬੀਜ ਖਾਦ ਵੰਡਿਆ, ਅਚਾਰ ਵੀ ਬਹੁਤ ਭੇਜਦੇ ਰਹੇ ਡੰਗਰਾਂ ਪਸ਼ੂਆਂ ਦਾ ਚਾਰਾ।
ਹਾਂਜੀ, ਹਾਂਜੀ।
ਹੁਣ ਇਹਨਾਂ ਖਾਦ ਵੰਡਦੇ ਪਏ ਆ। ਕੱਲ੍ਹ ਨੂੰ ਇਹਨਾਂ ਸਾਰੇ ਪਿੰਡ ਦੀ ਪੈਲੀ ਵਾਹੁਣੀ ਆ ਆਪਣੇ ਟਰੈਕਟਰਾਂ ਨਾਲ, ਆਪਣੇ ਕੋਲੋਂ ਤੇਲ ਪਾ ਕੇ।
ਠੀਕ ਹੈ। ਪਹਿਲਾਂ ਵੀ ਟਰੈਕਟਰ ਚੱਲ ਰਹੇ ਜੀ ਆਪਣੇ ਪਿੰਡ?
ਬਹੁਤ, ਪਹਿਲਾਂ ਵੀ ਇਹਨਾਂ 30-32 ਕਿੱਲੇ ਥਾਂ ਪੱਧਰ ਕੀਤਾ ਹੋਇਆ ਜੀ।
ਠੀਕ ਹੈ ਜੀ।
ਚੱਲਦੇ ਰਹੇ ਟਰੈਕਟਰ, 15-16 ਦਿਨ ਚੱਲਦੇ ਰਹੇ ਲਗਾਤਾਰ।
ਠੀਕ ਹੈ, ਠੀਕ ਹੈ। ਧੰਨਵਾਦ ਬਾਈ ਜੀ।
ਬਹੁਤ ਬਹੁਤ ਧੰਨਵਾਦ।
ਨਾਂ ਕੀ ਸੀ ਬਾਈ ਜੀ?
ਮੇਰਾ ਨਾਮ ਗੁਰਜੰਟ ਸਿੰਘ ਜੀ।
ਗੁਰਜੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੀਰਾ ਘਰ ਦੇ ਵਿੱਚ ਕਿਸਾਨਾਂ ਦੇ ਨਾਲ ਬੜੇ ਪਿਆਰ ਦੇ ਨਾਲ ਤੇ ਬੜੇ ਸਹਿਜ ਦੇ ਨਾਲ ਇਹਨਾਂ ਨਾਲ ਮੀਟਿੰਗ ਕਰਕੇ ਜੋ ਖਾਦ ਸੀ ਉਹਦੀ ਬੜੀ ਵਧੀਆ ਸੁਚੱਜੇ ਢੰਗ ਨਾਲ ਕਿਸਾਨਾਂ ਨੂੰ ਖਾਦ ਦੀ ਵੰਡ ਕਰ ਦਿੱਤੀ ਗਈ ਹੈ। ਤੇ ਅੱਗੇ ਸਾਡੇ ਕਿਸਾਨ ਵੀਰ ਨੇ, ਉਹ ਦੱਸਣਗੇ। ਭਾਈ ਸਾਹਿਬ ਜੀ, ਇੱਥੇ ਜੋ ਤਿਲ ਫੁੱਲ ਸੰਗਤ ਵੱਲੋਂ ਇਕੱਠਾ ਕੀਤਾ ਗਿਆ ਸੀ ਤੇ ਤੁਹਾਡੇ ਚਰਨਾਂ ਦੇ ਵਿੱਚ ਉਹ ਹਾਜ਼ਰ ਆ ਸੰਗਤ ਵੱਲੋਂ। ਅਸੀਂ ਬੇਨਤੀ ਕਰਦੇ ਹਾਂ, ਉਹ ਜਿਹੜੀਆਂ ਸੰਗਤਾਂ ਨੇ ਤਿਲ ਫੁੱਲ ਭੇਜਿਆ, ਸੱਚੇ ਪਾਤਸ਼ਾਹ ਉਹਨਾਂ ਦੀਆਂ ਕਮਾਈਆਂ ਵਿੱਚ ਬਰਕਤਾਂ ਪਾਉਣ, ਵਾਧੇ ਪਾਉਣ। ਤੁਸੀਂ ਸੱਚੇ ਬਾਬਾ ਜੀ ਦੱਸੋ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਯੂਨਾਈਟਿਡ ਸਿੱਖ ਵੱਲੋਂ ਜਿਹੜੀ ਖਾਦ ਦੀ ਵੰਡ ਕੀਤੀ ਜਾ ਰਹੀ ਹੈ ਜੀ?
ਵੇਖੋ ਜੀ, ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਬਹੁਤ ਬਹੁਤ ਤੁਹਾਡਾ ਜਿਹੜਾ ਸਿੱਖ ਵਾਲਿਆਂ ਦਾ ਬਹੁਤ ਬਹੁਤ ਜੀ ਧੰਨਵਾਦ ਕਰਦੇ ਹਾਂ, ਜਿਹੜਾ ਜੀ ਪਿੰਡ ਧੀਰੇ ਘਰ ਦੇ ਵਿੱਚ ਵਧੀਆ ਤਰੀਕੇ ਦੇ ਨਾਲ, ਸਹੀ ਤਰੀਕੇ ਦੇ ਨਾਲ ਜਿਹੜੀ ਵੰਡ ਜੋ ਵੀ ਖਾਦ ਦੀ ਇਹ ਕਰ ਰਹੇ ਆ ਤੇ ਬੜੀ ਵਧੀਆ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ ਪਿੰਡ ਧੀਰਾ ਘਾਰਾ ਤੋਂ, ਜਿੱਥੇ ਤੁਸੀਂ ਲਗਾਤਾਰ ਤਸਵੀਰਾਂ ਵੇਖੀਆਂ, ਨਾਲ ਤੁਹਾਡੇ ਨਾਲ ਇੱਥੇ ਗੱਲਬਾਤ ਕਰਾਈ ਹੈਗੀ ਹੈ। ਵੱਡੀਆਂ ਸੇਵਾਵਾਂ ਚੱਲ ਰਹੀਆਂ UNITED SIKHS ਵੱਲੋਂ। ਅੱਜ ਜਿਹੜਾ ਇੱਥੇ ਬੀਜ ਦੀ ਪਹਿਲਾਂ ਸੇਵਾ ਕੀਤੀ ਗਈ, ਅੱਜ ਖਾਦ ਦੀ ਸੇਵਾ ਕੀਤੀ ਜਾ ਰਹੀ, ਨਾਲ ਜਿਹੜਾ ਡੀਜ਼ਲ ਦੀ ਜਿਹੜੀ ਸੇਵਾ ਵੀ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਸੇਵਾਵਾਂ ਜਿਹੜੀਆਂ UNITED SIKHS ਵੱਲੋਂ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਕੀਤੀਆਂ ਜਾ ਰਹੀਆਂ, ਮਕਾਨ ਬਣਾਏ ਜਾ ਰਹੇ ਆ ਔਰ ਮਕਾਨਾਂ ਦੇ ਨਾਲ ਜਿਹੜਾ ਆਉਣ ਵਾਲੇ ਸਮੇਂ ਤੇ ਜਿਸ ਤਰ੍ਹਾਂ ਦੀਆਂ ਲੋੜਾਂ ਹੋਣਗੀਆਂ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀਆਂ, ਉਹਨਾਂ ਲੋੜਾਂ ਨੂੰ ਮੁੱਖ ਰੱਖਦਿਆਂ UNITED SIKHS ਜਿਹੜੇ ਵੱਡੇ ਕਦਮ ਪੁੱਟਣ ਜਾ ਰਹੇ ਹੈਗੇ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਚੈਨਲ, ਸਾਡਾ ਜਿਹੜਾ ਪੇਜ ਹੈਗਾ, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।